ਪੰਜਾਬ ਦਾ ਸ਼ਹਿਰ ਆ ਅਬੋਹਰ, ਬਾਰਡਰ ਦੇ ਬਿਲਕੁਲ ਨਾਲ ਲੱਗਦਾ ਹੋਇਆ। ਇੱਕ ਔਰਤ ਨੇ, ਉਹਨਾਂ ਦਾ ਨਾਮ ਹੈਗਾ ਅਵਨੀ ਬੰਸਲ। ਹਸਬੈਂਡ ਆ, ਇੱਕ ਬੇਟੀ ਆ, ਬੇਟੀ ਦਾ ਨਾਮ ਹੈ ਸੀਆ। ਪਰ ਇੱਕ ਟਾਈਮ ਦੇ ਉੱਪਰ ਜਾ ਕੇ ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਤਾਂ ਇਸ ਕਰਕੇ ਉਹ ਆਪਣੀ ਇੱਕੋ ਇੱਕ ਜਿਹੜੀ ਬੇਟੀ ਆ ਉਹਨਾਂ ਦੀ ਸੀਆ, ਉਹਨੂੰ ਲੈ ਕੇ ਅਲੱਗ ਅਬੋਹਰ ਦੇ ਵਿੱਚ ਹੀ ਕਿਤੇ ਰਹਿਣਾ ਸ਼ੁਰੂ ਕਰ ਦਿੰਦੇ ਆ। ਹੁਣ ਇੱਥੇ ਆਉਂਦੇ ਆ ਅਵਨੀ ਬੰਸਲ। ਹਸਬੈਂਡ ਨਹੀਂ ਹੈ, ਤਾਂ ਹੁਣ ਜ਼ਿੰਦਗੀ ਦੇ ਵਿੱਚ ਕੋਈ ਪਾਰਟਨਰ ਨਾ ਹੋਣ ਦੇ ਕਾਰਨ ਅਵਨੀ ਇਹਨਾਂ ਦੇ ਵਿੱਚੋਂ ਅਲੱਗ-ਅਲੱਗ ਲੋਕਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਬਾਤਾਂ ਕਰਨੀਆਂ ਸਟਾਰਟ ਕਰਦੇ ਆ। ਪਰ ਇਹ ਗੱਲਾਂ ਬਾਤਾਂ ਨਾਰਮਲੀ ਸਿਰਫ ਕੈਜੂਅਲ ਗੱਲਾਂ ਬਾਤਾਂ ਤੱਕ ਹੀ ਰਹਿੰਦੀਆਂ ਨੇ। ਪਰ ਇੱਕ ਇਨਸਾਨ ਹੁੰਦਾ ਜਿਹਦੇ ਨਾਲ ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਕੈਜੂਅਲ ਗੱਲਾਂ ਤੋਂ ਵੱਧ ਜਾਂਦੀਆਂ ਨੇ। ਚੈਟਿੰਗ ਜਿਹੜੀ ਆਪਸ ਦੇ ਵਿੱਚ ਹੈਗੀ, ਉਹ ਲੰਬੀ ਹੁੰਦੀ ਆ ਤੇ ਰਿਲੇਸ਼ਨ ਜਿਹੜਾ ਹੈਗਾ, ਉਹ ਹੋਰ ਪਾਸੇ ਨੂੰ ਜਾਣਾ ਸ਼ੁਰੂ ਹੁੰਦਾ। ਇਸ ਇਨਸਾਨ ਦਾ ਨਾਮ ਆ ਵਿਜੇ, ਹਰਿਆਣੇ ਦਾ ਇਹ ਰਹਿਣ ਵਾਲਾ। ਹੁਣ ਅਵਨੀ ਬਾਂਸਲ ਤੇ ਵਿਜੇ ਆਪਣਾ ਬਹੁਤ ਜ਼ਿਆਦਾ ਟਾਈਮ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਹੋਏ ਲੰਘਾਉਂਦੇ ਆ। ਰਿਲੇਸ਼ਨ ਹੁਣ ਹੌਲੀ-ਹੌਲੀ ਕਰਕੇ ਪੂਰੀ ਤਰ੍ਹਾਂ ਦੇ ਨਾਲ ਰੋਮਾਂਟਿਕ ਹੋ ਚੁੱਕਿਆ। ਪਲਾਨ ਕਰਦਾ ਕਿ ਆਪਣੇ ਮਾਂ-ਬਾਪ ਨੂੰ, ਆਪਣੀ ਪੂਰੀ ਫੈਮਿਲੀ ਨੂੰ ਮਿਲਣ ਦੇ ਲਈ ਇੰਡੀਆ ਉਹਨੇ ਆਉਣਾ ਵਾ। ਤਾਂ ਇਹ ਇਹਨਾਂ ਦੋਨਾਂ ਦੇ ਲਈ ਇੱਕ ਪਰਫੈਕਟ ਅਪਰਚੂਨਿਟੀ ਆ, ਇੰਨੇ ਸਾਲਾਂ ਤੋਂ ਬਾਅਦ, ਇੰਨੇ ਟਾਈਮ ਤੋਂ ਬਾਅਦ ਇੱਕ ਦੂਸਰੇ ਨੂੰ ਆਹਮਣੋ ਸਾਹਮਣੇ ਮਿਲਣ ਦੀ। ਹੁਣ ਸਭ ਕੁਝ ਠੀਕ ਚੱਲ ਰਿਹਾ ਵਾ। ਇੱਕ ਦਿਨ ਸੀਆ ਦੀ ਬਾਡੀ ਉਹਦੇ ਆਪਣੇ ਕਮਰੇ ਦੇ ਵਿੱਚ ਪੱਖੇ ਦੇ ਨਾਲ ਲਟਕਦੀ ਹੋਈ ਮਿਲਦੀ ਆ ਤੇ ਨਾਲ ਮਿਲਦਾ ਵਾ ਇੱਕ ਨੋਟ। ਪਰ ਜਦੋਂ ਉਸ ਨੋਟ ਨੂੰ ਪੜ੍ਹਿਆ ਜਾਂਦਾ ਤਾਂ ਹਰ ਕੋਈ ਉੱਥੇ ਹੈਰਾਨ ਹੋ ਜਾਂਦਾ। ਨੋਟ ਦੇ ਉੱਪਰ ਸਿੱਧਾ ਸਿੱਧਾ ਉਹ ਸਤਾਰਾਂ ਸਾਲ ਦੀ ਬੱਚੀ ਨੇ ਆਪਣੇ ਹੀ ਦਾਦਕਾ ਪਰਿਵਾਰ ਦੇ ਉੱਪਰ ਬਲੇਮ ਲਾਇਆ ਆਪਣੀ ਮੌਤ ਦਾ। ਹੁਣ ਪੁਲਿਸ ਵਾਲਿਆਂ ਦਾ ਧਿਆਨ ਸਿੱਧਾ ਸਿੱਧਾ ਸਭ ਤੋਂ ਪਹਿਲਾਂ ਜਾਂਦਾ ਵਿਜੇ ਵੱਲ। ਹੁਣ ਪਿਛਲੇ ਪੰਜ ਮਹੀਨੇ ਤੋਂ ਅਵਨੀ ਬਾਂਸਲ ਹੋਣਾਂ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਹੀ ਲਿਵ ਇਨ ਦੇ ਵਿੱਚ ਉਹ ਰਹਿ ਰਿਹਾ ਵਾ। ਤਾਂ ਹੁਣ ਪੁਲਿਸ ਵਾਲੇ ਵਿਜੇ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੁਲਿਸ ਵਿਜੇ ਨੂੰ ਗ੍ਰਿਫਤਾਰ ਕਰ ਲੈਂਦੀ ਆ। ਐਂਡ ਪੁਆਇੰਟ ਉਹਦਾ ਇਹ ਹੁੰਦਾ ਕਿ ਅਵਨੀ ਬਾਂਸਲ ਨੂੰ ਆਪਣੀ ਹੀ ਧੀ ਦੇ ਉੱਪਰ ਇੰਨਾ ਕੁ ਜ਼ਿਆਦਾ ਗੁੱਸਾ ਆਉਂਦਾ ਕਿ ਉਹ ਵਿਜੇ ਨੂੰ ਇਹ ਕਹਿੰਦੇ ਆ ਕਿ ਸੀਆ ਨੂੰ ਰਸਤੇ ਤੋਂ ਹਟਾਉਣਾ ਪਊ। ਤਾਂ ਵਿਜੇ, ਜੋ ਕਿ ਵੈਸੇ ਹੀ ਪੂਰੀ ਤਰ੍ਹਾਂ ਦੇ ਨਾਲ ਅਵਨੀ ਦੇ ਪਿਆਰ ਦੇ ਵਿੱਚ ਪਿਆ ਹੋਇਆ ਵਾ, ਪੰਜ ਮਹੀਨੇ ਤੋਂ ਉਹਨਾਂ ਦੇ ਨਾਲ ਰਹਿ ਰਿਹਾ ਵਾ ਲਿਵ ਇਨ ਦੇ ਵਿੱਚ, ਤਾਂ ਇੱਕ ਦਿਨ ਇਹ ਦੋਨੇ ਜਾਣੇ ਸੀਆ ਨੂੰ ਉਹਦੇ ਕਮਰੇ ਦੇ ਵਿੱਚ ਹੀ ਕਾਬੂ ਕਰਦੇ ਆ। ਉਸ ਤੋਂ ਬਾਅਦ ਉਹਦਾ ਕਤਲ ਕਰਦੇ ਆ ਤੇ ਕਤਲ ਕਰਕੇ ਸੀਆ ਦੀ ਲਾਸ਼ ਨੂੰ ਪੱਖੇ ਦੇ ਨਾਲ ਲਟਕਾ ਦਿੰਦੇ ਆ। ਇਸ ਤੋਂ ਫੌਰਨ ਬਾਅਦ ਫਾਜ਼ਿਲਕਾ ਪੁਲਿਸ ਜਿਹੜੀ ਅਵਨੀ ਬਾਂਸਲ ਨੂੰ ਗ੍ਰਿਫਤਾਰ ਕਰਦੀ ਆ ਆਪਣੀ ਹੀ ਬੇਟੀ ਦੇ ਕਤਲ ਦੇ ਇਲਜ਼ਾਮ ਦੇ ਵਿੱਚ।